ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਇਹ ਹੈ ਜੀ DSR 1985। ਇਹ ਲੱਗ ਗਈ ਜੀ ਹੁਣ ਨਿਸਰਨ, ਛਿੱਟਾ ਕੱਢਦੀ ਹੈ ਜੀ ਕੋਈ ਕੋਈ। ਹੁਣ ਸਪਰੇਅ ਲੱਗੇ ਹੋਏ ਆ ਕਰਨ। ਦੇਖੋ ਤਾਂ ਕਿਵੇਂ ਲੱਗਦਾ ਰਿਜ਼ਲਟ। ਪਹਿਲਾਂ ਡਰਦੇ ਡਰਦਿਆਂ ਨੇ ਸ਼ੁਰੂ ਕੀਤੀ ਸੀ 4 ਸਾਲ ਪਹਿਲਾਂ ਜੀ, ਤੇ ਹੁਣ ਆਪਾਂ ਨੇ ਵਧਾ ਤਾ ਜੀ ਇਹਦਾ ਰਕਬਾ। ਅਗਲੀ ਵਾਰੀ ਹੋਰ ਵਧਾ ਦਾਂਗੇ ਜੀ। 10-12 ਏਕੜ ਹੈਗੇ ਨੇ ਇਸ ਵਾਰ ਆਪਣੇ ਕੋਲ। ਦੇਖੋ ਬਾਕੀ ਕਿਵੇਂ ਆਉਂਦਾ ਰਿਜ਼ਲਟ। ਅੱਗੇ ਤਾਂ ਬਹੁਤ ਵਧੀਆ ਰਹੀ ਸੀ, ਇਸ ਵਾਰ ਦੇਖੋ ਥੋੜ੍ਹਾ ਜਿਹਾ ਰੇਟ ਦਾ ਲੱਗਦਾ ਵੀ ਘਟੂਗਾ ਰੇਟ। ਦੇਖੋ ਕਿੰਨੀ ਸ਼ਾਨਦਾਰ ਖੜ੍ਹੀ ਆ। 5000 ਰੁਪਈਆ ਤਾਂ ਆਪਾਂ ਨੇ ਇਹਦਾ ਬਿਜਾਈ 'ਚ ਬਚਾ ਲਿਆ ਜੀ, ਤੇਲ ਖਰਚਾ, ਵੱਟਾਂ ਲਿਪਣੀਆਂ ਤੇ ਲਵਾਈ ਭਈਆਂ ਦੀ ਜੀ। ਜਿੰਨੀ ਕੁ ਆਪਾਂ ਨੇ ਸਪਰੇਅ ਕਰਤੀ, ਓਨਾ ਕੁ ਸਰਕਾਰ ਵੱਲੋਂ ਆਪਾਂ ਨੂੰ ਰਾਸ਼ੀ ਮਿਲ ਜੂਗੀ ਜੀ, ਜਿਹੜੇ ਇਹਨਾਂ ਦਾ ਸਰਕਾਰ ਦਾ ਕਰਿਆ ਹੋਇਆ 1500 ਰੁਪਇਆ, 1500 ਦੀਆਂ ਉਨੀਆਂ ਕੁ ਆਪਾਂ ਨੇ ਸਪਰੇਆਂ ਸਪਰੂਆਂ ਕਰੀਆਂ ਨੇ, ਓਨਾ ਕੁ ਇਹਦੇ ਤੇ ਖਰਚਾ ਹੈ ਜੀ। ਐਂ ਸਮਝ ਲਓ ਵੀ 2 ਕੁਆਂਟਲ ਤਾਂ ਆਪਾਂ ਨੇ ਪਹਿਲਾਂ ਹੀ ਬਚਾ ਲਈ ਜੀ ਇਹ। ਜੇ ਆਪਣੀ ਇਹ 20 ਕੁਆਂਟਲ ਨਿਕਲਦੀ ਆ ਤਾਂ ਲੋਕਾਂ ਦੇ ਹਿਸਾਬ ਨਾਲ ਆਪਣੀ 22 ਨਿਕਲੇ ਜੀ। ਦੇਖੋ ਕਿਵੇਂ ਲੱਗਦੀ ਆ। ਇੱਥੇ ਥੋੜ੍ਹਾ ਜਿਹਾ ਪਾਣੀ ਟੁੱਟੀ ਜਾਂਦਾ ਸੀਗਾ ਜ਼ਿਆਦਾ, ਇਹ ਉਹਦੇ ਕਰਕੇ ਇੱਥੇ ਥੋੜ੍ਹਾ ਜਿਹਾ ਜਲਦੀ ਨਿਸਾਰਾ ਹੋ ਗਿਆ। ਸਪਰੇਅ ਲੱਗੇ ਹੋਏ ਆ ਕਰਨ। ਦੇਖੋ ਨਿਸਰਨ ਲੱਗ ਗਈ ਜੀ ਹੁਣ ਇਹ, ਭਗੋਲੇ ਆ ਗਈ ਸਾਰੀ ਉਹ। ਬਹੁਤ ਸ਼ਾਨਦਾਰ ਛਿੱਟਾ ਕੱਢ ਰਹੀ ਆ, ਬਹੁਤ ਭਾਰੀ ਆ। ਦੇਖੋ ਬੂਝਾ, ਇਹ 1985 ਦਾ ਬੂਝਾ ਜੀ ਇਹ। ਦੇਖੋ, ਦੇਖੋ ਇਹਦਾ ਬੂਝਾ ਜੀ। ਦੇਖੋ ਬੂਝਾ, ਇਹ 1985 ਹੈ ਜੀ ਇਹ। ਪੂਰੀ ਟੌਪ ਦੀ ਖੜ੍ਹੀ ਹੈ ਜੀ ਇਸ ਵਕਤ ਇਹ। DSR, ਇਹਦੇ 'ਚ ਝੰਡਾ ਰੋਗ ਜਮਾਂ ਹੀ ਨਹੀਂ ਹੈਗਾ ਜੀ। ਇੱਥੇ ਟਾਈਮ ਨਾਲ ਆਲੂ ਲੱਗ ਜਾਣਾ ਜੀ, ਟਾਈਮ ਨਾਲ ਵੱਢੀ ਜਾਣੀ ਆ ਇਹ। ਆਲੂ ਦਾ ਵੀ ਝਾੜ ਵਧੂਗਾ ਖੇਤਾਂ ਦੇ ਵਿੱਚ। ਉਹ ਕੱਦੂ ਨਹੀਂ ਹੋਇਆ ਇਹਨਾਂ ਦਾ, 97 ਵਰਗੇ ਖੇਤ ਹੋ ਜਾਣੇ ਨੇ।
ਆਲੂ ਵੀ ਝਾੜ ਵਧਾਊਗਾ, ਖੇਤ ਤਿਆਰ ਕਰਨੇ ਵੀ ਸੌਖੇ ਨੇ। ਆਲੂ ਨੂੰ ਖੇਤ ਤਿਆਰ ਕਰਨ ਨੂੰ ਵੀ ਆਪਣਾ ਡੀਜ਼ਲ ਘੱਟ ਲੱਗਣਾ, ਯਾਨੀ ਸਿਰੇ ਤੱਕਰ ਫਾਇਦਾ ਹੀ ਫਾਇਦਾ ਜੀ। ਆਲੂ ਪੱਟ ਕੇ ਕਣਕ ਬੀਜਾਂ ਦੇ, ਕਣਕ ਦਾ ਵੀ ਝਾੜ ਵਧੂਗਾ, ਉਹ 'ਚ ਪਾਣੀ ਦੀ ਮਾਰ ਨਹੀਂ ਆਉਂਦੀ। ਚਾਰੇ ਪਾਸੇ ਨੂੰ ਇਹਦਾ ਜੀ ਫਾਇਦਾ ਹੀ ਫਾਇਦਾ। ਯਾਨੀ ਮੇਰੇ ਹਿਸਾਬ ਨਾਲ ਤਾਂ ਵਧੀਆ ਚੀਜ਼ ਹੈ, ਕਰਕੇ ਜ਼ਰੂਰ ਦੇਖਣੀ ਚਾਹੀਦੀ ਆ। ਕਰਕੇ ਆਪਾਂ ਨੂੰ ਪਤਾ ਲੱਗਣਾ ਵੀ ਇਹ ਕੀ ਚੀਜ਼ ਹੈ। ਡਰਨ ਦੀ ਲੋੜ ਨਹੀਂ। ਜਿਹਨੇ ਦੇਖਣਾ ਆਪਣਾ ਇੱਥੇ ਖੇਤ ਵੀ ਦੇਖ ਸਕਦਾ ਆ ਕੇ। ਜਦੋਂ ਆਪਾਂ ਖੰਨੇ ਤੋਂ ਖਮਾਣੋ ਨੂੰ ਜਾਂਦੇ ਆ, ਰੋਡ ਦੇ ਉੱਤੇ ਹੀ ਆ, ਸੂਏ ਦੇ ਉੱਪਰ ਹੀ ਆਪਣਾ ਇਹ 6 ਕਿੱਲੇ ਇੱਥੇ ਲੱਗੇ ਹੋਏ ਨੇ। ਬਹੁਤ ਸ਼ਾਨਦਾਰ ਆ, ਜਦੋਂ ਮਰਜ਼ੀ ਆ ਕੇ ਬੰਦਾ ਇੱਥੇ ਵਿਜ਼ਿਟ ਕਰ ਸਕਦਾ।